ਡਿਜੀਟਲ ਜ਼ਮਾਨੇ ਵਿੱਚ ਹੁਣ ਵਿਚੋਲੇ ਦੀ ਲੋੜ ਨਹੀਂ, ਘਰ ਬੈਠੇ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਤੋਂ ਸਿਟੀਜ਼ਨ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਮੋਗਾ, ਬਾਘਾ ਪੁਰਾਣਾ, ਗੋਤ ਬਰਾੜ। ਮੁੰਡੇ ਦੀ ਪੜ੍ਹਾਈ ਡਿਪਲੋਮਾ ਕੀਤਾ ਹੋਇਆ, ਡੇਟ ਆਫ ਬਰਥ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਮੁੰਡੇ ਕੋਲੇ ਜ਼ਮੀਨ ਦੇ ਅੱਠ ਕਿੱਲੇ, ਭੈਣ ਇੱਕ, ਮੈਰਿਡ, ਕੈਨੇਡਾ ਸਿਟੀਜ਼ਨ। ਮੁੰਡੇ ਦੀ ਸਾਰੀ ਫੈਮਿਲੀ ਕੈਨੇਡਾ ਦੇ ਵਿੱਚ ਵੈਲ ਸੈਟਲਡ ਹੈ। ਮੁੰਡਾ ਕੈਨੇਡਾ ਸਿਟੀਜ਼ਨ, ਟਰੱਕਿੰਗ ਦਾ ਕੰਮ ਕਰਦਾ, ਕਟਿੰਗ ਵਾਲਾ, ਨਸ਼ਾ ਰਹਿਤ ਮੁੰਡਾ, ਵਧੀਆ ਵੈਲ ਸੈਟਲਡ ਤੇ ਐਜੂਕੇਟਡ ਫੈਮਿਲੀ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪਰਿਵਾਰ ਨੂੰ ਕੁੜੀ ਦੀ ਲੋੜ। ਕੁੜੀ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਵਿੱਚ ਕਿਸੇ ਵੀ ਪਰਮਿਟ ਤੇ ਕੁੜੀ ਹੋਵੇ, ਬੀਐਸਸੀ ਨਰਸਿੰਗ ਕੁੜੀ ਨੂੰ ਪਹਿਲ। ਕੁੜੀ ਅਮਰੀਕਾ, ਆਸਟ੍ਰੇਲੀਆ, ਯੂਕੇ ਤੋਂ ਹੋਵੇ, ਉਹ ਵੀ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਨੇ। ਕੁੜੀ ਕੈਨੇਡਾ ਮੂਵ ਹੋ ਸਕੇ, ਕੈਨੇਡਾ ਤੋਂ ਕੁੜੀ ਨੂੰ ਪਹਿਲ ਹੈ। ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਹੋਰ ਪਰਿਵਾਰ ਦੀ ਮੰਗ ਕੋਈ ਨਹੀਂ। ਨੰਬਰ ਅਸੀਂ ਪਰਿਵਾਰ ਦਾ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਧੰਨਵਾਦ।